ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ Update ETT 5994 ਭਰਤੀ ਦੇ ਸਬੰਧ ਵਿੱਚ ਨਵੀਂ Update ਲੈ ਕੇ ਹਾਜ਼ਰ ਹੋਏ ਹਾਂ। ਕੋਰਟ ਕੇਸ ਵਿੱਚ ਲੱਗੀ CM, ਕੱਲ੍ਹ ਦੀ ਮਿਲੀ ਤਰੀਕ, ਨੈਕਸਟ ਪ੍ਰੋਸੈਸ ਕੀ ਰਹੇਗਾ, ਸਾਰੇ ਉਮੀਦਵਾਰ ਜ਼ਰੂਰ ਦੇਖੋ ਇਸ ਵੀਡੀਓ ਨੂੰ। ਸਾਰੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ETT 5994 ਭਰਤੀ ਦੇ ਸਬੰਧ ਵਿੱਚ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ Update ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਤਾਂ ਹੁਣ ਲੈ ਕੇ ਚੱਲਦੇ ਹਾਂ ਆਪਾਂ ਤੁਹਾਨੂੰ ETT 5994 ਦੀ ਅੱਜ ਦੀ ਜੋ ਨਵੀਂ ਅਤੇ ਤਾਜ਼ੀ Update ਹੈ ਉਸ ਦੇ ਉੱਪਰ। ਤਾਂ ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਆਪਣੀ ਜੋ ਭਰਤੀ ਤੇ ਕੋਰਟ ਕੇਸ ਚੱਲ ਰਿਹਾ ਹੈਗਾ, ਜਿਸ ਤੇ ਆਪਾਂ ਨੂੰ ਨੈਕਸਟ ਤਰੀਕ 4 ਮਾਰਚ ਦੀ ਮਿਲੀ ਹੈ, ਬਟ ਆਪਣੇ ਸਾਥੀਆਂ ਵੱਲੋਂ ਆਪਣੀ ਇਸ ਭਰਤੀ ਨੂੰ ਜਲਦੀ ਤੋਂ ਜਲਦੀ ਕੋਰਟ ਕੇਸ ਤੋਂ ਬਹਾਲ ਕਰਾਉਣ ਦੇ ਲਈ CM ਲਗਾਈ ਗਈ ਸੀ 2 ਦਿਨ ਪਹਿਲਾਂ ਹੀ 14 ਫੈਬ ਨੂੰ, ਔਰ ਇਸ ਦੀ ਆਪਾਂ ਹੁਣ ਵੇਟ ਕਰ ਰਹੇ ਸੀ ਕਿ ਹੁਣ ਆਪਾਂ ਨੂੰ ਤਰੀਕ ਕਦੋਂ ਮਿਲੇਗੀ। ਤਾਂ ਫਾਈਨਲੀ ਅੱਜ ਜੋ ਆਪਣੀ ਇਸ ਭਰਤੀ ਦੀ ਇਸ CM ਦੇ ਅਨੁਸਾਰ ਆਪਾਂ ਨੂੰ ਕੱਲ੍ਹ ਦੀ ਅਰਜੈਂਟਲੀ ਤਰੀਕ ਮਿਲੀ ਹੈ, ਜੋ ਕਿ 20 ਫੈਬ 2024 ਦੀ ਹੋਵੇਗੀ, ਜਿਸ ਦਾ ਡਾਇਰੀ ਨੰਬਰ 10149964 ਔਰ ਰਜਿਸਟ੍ਰੇਸ਼ਨ ਜੋ ਕੇਸ ਆਪਣਾ ਹੋਇਆ CM ਲੱਗੀ ਹੈ 2727 CWP 2024 ਹੈ, Parvinder Singh and other vs State of Punjab and others ਵੱਲੋਂ ਲਗਾਈ ਗਈ ਹੈ, ਜਿਸ ਦੇ ਐਡਵੋਕੇਟ ਜਨਰਲ ਪੰਜਾਬ ਹੈ AG Punjab, ਜਿਸ ਦੀ ਹੁਣ ਆਪਾਂ ਨੂੰ ਇੱਕ ਵਧੀਆ ਉਮੀਦ ਹੈ ਕਿ ਕੱਲ੍ਹ ਦੀ ਤਰੀਕ ਵਿੱਚ ਆਪਣਾ ਭਰਤੀ ਜੋ ਕੋਰਟ ਕੇਸ ਦੀ ਤਰੀਕ ਹੈ ਉਸ ਦੇ ਵਿੱਚ ਆਪਣਾ ਹੱਲ ਕੀਤਾ ਜਾਵੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਜੱਜ ਸਾਹਿਬਾਨ ਜੋ ਕਿ ਸੰਜੀਵ ਪ੍ਰਕਾਸ਼ ਸ਼ਰਮਾ ਐਂਡ ਸੈਕਿੰਡ ਹੈ ਜੀ ਵਿਕਾਸ ਸੁਰੀ, ਉਹ ਆਪਣੀ ਇਸ ਤਰੀਕ ਦੀ ਇਸ ਕੋਰਟ ਕੇਸ ਦੀ ਜੋ CM ਹੈ ਇਸ ਦਾ ਕੀ ਰਿਜ਼ਲਟ ਆਪਾਂ ਨੂੰ ਦਿੰਦੇ ਆ, ਜਿਸ ਦੇ ਬਾਰੇ ਕੱਲ੍ਹ ਦੀ ਜੋ ਸਭ ਨੂੰ ਉਡੀਕ ਹੈ। ਔਰ ਇੱਕ ਰਿਕੁਐਸਟ ਹੈ, ਜਿੰਨੇ ਵੀ ਸਾਥੀ 5994 ਨਾਲ ਸੰਬੰਧ ਰੱਖਦੇ ਆ ਜਾਂ ਫਿਰ ਤੁਹਾਡੇ ਕਿਸੇ ਭੈਣ ਭਰਾ, ਕਿਸੇ ਸਾਥੀ ਦੋਸਤ ਮਿੱਤਰ ਨੇ ਇਸ ਪੋਸਟਾਂ ਦੇ ਵਿੱਚ ਅਪਲਾਈ ਕੀਤਾ ਸੀ, ਤਾਂ ਤੁਸੀਂ ਵਾਹਿਗੁਰੂ ਅੱਗੇ ਜਿਸ ਵੀ ਧਰਮ ਨੂੰ ਮੰਨਦੇ ਹੋ ਉਸ ਧਰਮ ਦੇ ਅੱਗੇ ਇੱਕ ਵਾਰ ਜ਼ਰੂਰ ਅਰਦਾਸ ਕਰੋ ਕਿ ਆਪਣੀ ਜੋ ਭਰਤੀ ਹੈ ਕੱਲ੍ਹ ਦੇ ਸੁਣਵਾਈ ਦੇ ਵਿੱਚ ਹੀ ਕੋਈ ਕੇਸ ਡਿਸਪੋਜ਼ ਆਫ ਹੋਵੇ ਜਾਂ ਆਪਣੇ ਹੱਕ ਵਿੱਚ ਹੋਵੇ ਔਰ ਭਰਤੀ ਕੋਰਟ ਕੇਸ ਤੋਂ ਬਾਹਰ ਹੋਵੇ, ਕਿਉਂਕਿ ਸਭ ਨੂੰ ਪਤਾ ਹੈ ਇੱਕ ਲੰਬੀ ਸੰਘਰਸ਼ ਤੋਂ ਬਾਅਦ ਵੀ ਆਪਣੀ ਭਰਤੀ ਕੋਰਟ ਦੇ ਵਿੱਚ ਚੱਲ ਰਹੀ ਹੈ, ਜਿਸ ਨੂੰ ਕਿਵੇਂ ਨਾ ਕਿਵੇਂ ਮਿੰਨਤਾਂ ਤਰਲੇ ਕਿਸੇ ਨਾ ਕਿਸੇ ਤਰੀਕੇ ਆਪਾਂ ਇਹ ਭਰਤੀ ਨੂੰ ਸਿਰੇ ਚੜ੍ਹਾਉਣ ਲੱਗੇ ਸੀ, ਪਰ ਅਚਾਨਕ ਜੋ ਇੱਕ ਕੋਰਟ ਕੇਸ ਸਾਹਮਣੇ ਆਇਆ, ਜਿਸ ਕਰਕੇ ਹੁਣ ਸਭ ਜ਼ਿਆਦਾ ਨਿਰਾਸ਼ ਹੈ।
ਤਾਂ ਜਿਹੜੇ ਚਿਹਰੇ ਮੁਰਝਾਏ ਹੋਏ ਆ, ਕੱਲ੍ਹ ਇਹ ਚਿਹਰੇ ਤਾਂ ਹੀ ਖਿਲਣਗੇ, ਤਾਂ ਹੀ ਹਰੇ ਭਰੇ ਹੋਣਗੇ ਅਗਰ ਭਰਤੀ ਦਾ ਕੇਸ ਡਿਸਪੋਜ਼ ਆਫ ਹੁੰਦਾ ਹੈ। ਜਿਸ ਦਾ ਹੁਣ ਥੱਲੇ ਤੁਸੀਂ ਦੇਖ ਸਕਦੇ ਹੋ ਲਿਸਟ ਡਿਟੇਲ ਆ ਰਹੀ ਹੈ, 20 ਫੈਬ ਦੀ ਤਰੀਕ ਅਰਜੈਂਟਲੀ, ਜੋ ਆਪਣਾ ਸੀਰੀਅਲ ਨੰਬਰ 106 ਹੈ, ਕੋਰਟ ਰੂਮ ਨੰਬਰ 17 ਦੇ ਵਿੱਚ ਆਪਣੀ ਸੁਣਵਾਈ ਹੋਵੇਗੀ। ਇਸ ਦੇ ਸੰਬੰਧੀ ਕੱਲ੍ਹ ਕੀ Update ਰਹਿੰਦਾ, ਇਸੇ ਚੈਨਲ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਔਰ ਤੁਸੀਂ ਵੱਧ ਤੋਂ ਵੱਧ ਅਰਦਾਸ ਕਰੋ ਕਿ ਕੱਲ੍ਹ ਦਾ ਕੇਸ ਹੈ ਜੋ ਉਹ ਆਪਣੇ ਹੱਕ ਵਿੱਚ ਹੋਵੇ, ਹੱਲ ਹੋਵੇ। ਤਾਂ ਇਹ ਸੀ ਅੱਜ ਦੀ Update. ਹੋਰ ਨਵੀਆਂ Update ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।